ਸ਼ਬਦ ਜੰਗ ਕਿਤਾਬ ਪੜ੍ਹਦਿਆਂ ਸਮੇਂ ਮੈਨੂੰ ਅਹਿਸਾਸ ਹੋਇਆ ਕਿ ਸਮਾਜ ਵਿੱਚ ਜੋ ਵਰਤਾਰਾ ਵਰਤ ਰਿਹਾ ਹੈ, ਜੋ ਜਾਂ ਜੋ ਵਰਤਣਾ ਹੈ, ਉਹ ਸਾਰੀ ਖੇਡ ਸ਼ਬਦ ਜੰਗ ਦੀ ਹੀ ਹੈ। ਅਸਾਵੀਂ ਜੰਗ ਅਤੇ ਸ਼ਬਦਾਂ ਦੀ ਮਹੱਤਤਾ ਨੂੰ ਬਿਆਨ ਕਰਦੀ ਹੋਈ ਇਸ ਕਿਤਾਬ ਨੇ ਮੇਰੇ ਸਾਹਮਣੇ ਬਹੁਤ ਕੁਝ ਫਰੋਲ ਕੇ ਰੱਖਿਆ, ਕਿਉਂਕਿ ਇੱਕ ਨੌਜਵਾਨ ਹੋਣ ਤੇ ਮੈਂ ਬਹੁਤ ਸਾਰੀਆਂ ਚੀਜ਼ਾਂ ਤੋਂ ਅਣਜਾਣ ਸਾਂ, ਜਿਵੇਂ ਅਸਾਵੀਂ ਜੰਗ ਕੀ ਹੁੰਦੀ ਹੈ, ਮੈਨੂੰ ਇਸ ਚੀਜ਼ ਬਾਰੇ ਬਿਲਕੁਲ ਵੀ ਨਹੀਂ ਪਤਾ ਸੀ। ਇੱਕ ਪਾਸੇ ਆਦਰ ਕਰਨ ਵਾਲਾ ਹੁੰਦਾ ਤੇ ਇੱਕ ਪਾਸੇ ਗਾਲਾਂ ਕੱਢਣ ਵਾਲਾ ਵੀ ਹੁੰਦਾ। ਇਹਦੇ ਪਿੱਛੇ ਸ਼ਬਦਾਂ ਦੀ ਉਹ ਧਰੋਹਰ ਹੀ ਕੰਮ ਕਰਦੀ ਹੈ ਕਿ ਕਿਹੋ ਜਿਹੇ ਸ਼ਬਦਾਂ ਜਿਹੜੇ ਉਹਨਾਂ ਵੱਲੋਂ ਚੁਣੇ ਗਏ ਨੇ। ਸਾਡਾ ਸਾਡਾ ਕਿਰਦਾਰ, ਸਾਡਾ ਇਤਿਹਾਸ ਸ਼ਬਦ ਜੰਗ ਤੇ ਹੀ ਹੈ। ਅਜੋਕੇ ਸਮੇਂ ਵਿੱਚ ਭਾਵੇਂ ਸਾਡੇ ਕੋਲੇ ਬੜੀਆਂ ਸਹੂਲਤਾਂ ਨੇ, ਸਾਡੇ ਕੋਲੇ ਮੋਬਾਈਲ ਹੈ, ਸਾਡੇ ਕੋਲੇ ਨੈਟਵਰਕ ਹੈ, ਸਾਡੇ ਕੋਲੇ ਸਭ ਕੁਝ ਹੈ, ਫਿਰ ਵੀ ਅਸੀਂ ਇੰਨੀ ਘਾਲਣਾ ਕਿਵੇਂ ਘੱਲ ਰਹੇ ਹਾਂ? ਸਾਡੇ ਕੋਲੇ ਕਿਹੜੀ ਚੀਜ਼ ਆ ਜਿਹਦੀ ਘਾਟ ਰਹਿ ਗਈ? ਤੇ ਮੈਂ ਅਹਿਸਾਸ ਕੀਤਾ ਉਹ ਹੈ ਸ਼ਬਦ। ਸਾਡੇ ਮਨਾਂ ਨੂੰ, ਸਾਡੇ ਸ਼ਬਦਾਂ ਨੂੰ ਕੁਝ ਧਿਰਾਂ ਗੀਆਂ ਆਪਣੇ ਸ਼ਬਦ ਦੇ ਕੇ ਜਾਂ ਉਹਨਾਂ ਨੂੰ ਆਪਣੇ ਅਰਥ ਦੇ ਕੇ ਸਾਡੇ ਆਪਣੇ ਸ਼ਬਦ, ਸਾਡੇ ਆਪਣੇ ਅਰਥ ਸਾਡੇ ਤੋਂ ਖੋਏ ਜਾ ਰਹੇ ਹਨ। ਕਿਰਪਾ ਕਰਕੇ ਇਹ ਕਿਤਾਬ ਜ਼ਰੂਰ ਪੜ੍ਹਨਾ, ਕਿਉਂਕਿ ਸਾਡਾ ਭਵਿੱਖ ਸਾਡੇ ਹੱਥ ਹੈ, ਸਾਡੇ ਸ਼ਬਦਾਂ ਤੇ ਹੈ, ਸਾਡੀ ਸੋਚ ਤੇ ਹੈ, ਤੇ ਸ਼ਬਦ ਹੀ ਸਾਡੀ ਸੋਚ ਦੇ ਪੈਮਾਨੇ ਨੂੰ ਤੈਅ ਕਰਦੇ ਹਨ। ਸ਼ਬਦ ਹੀ ਸਾਨੂੰ ਸ਼ਕਤੀ ਦਿੰਦੇ ਹਨ ਤੇ ਤਾਕਤ ਕਰਦੇ ਹਨ। ਸਟੇਜ ਤੇ ਬਿਰਾਜਮਾਨ ਬਹੁਤ ਹੀ ਸਤਿਕਾਰਤ ਅੱਜ ਦੇ ਮੁੱਖ ਮਹਿਮਾਨ, ਉਹਨਾਂ ਦੇ ਨਾਲ ਉਹਨਾਂ ਦੇ ਸਾਥੀ, ਕਾਲਜ ਦੀ ਮੈਨੇਜਮੈਂਟ, ਸਮੂਹ ਸਟਾਫ ਅਤੇ ਮੇਰੇ ਪਿਆਰੇ ਸਾਥੀਓ, ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸਤਵੀਰ ਕੌਰ ਅੱਜ ਤੁਹਾਡੇ ਸਨਮੁਖ ਬਹੁਤ ਹੀ ਬਿਹਤਰੀਨ ਕਿਤਾਬ ਸ਼ਬਦ ਜੰਗ ਦੇ ਬਾਰੇ ਆਪਣੇ ਵਿਚਾਰ ਸਾਂਝੇ ਕਰਾਂਗੀ। ਪਿਛਲੇ ਸਮੇਂ ਦੇ ਵਿੱਚ ਮੇਰੇ ਪ੍ਰੋਫੈਸਰ ਸਾਹਿਬਾਨ ਗੁਰਵਿੰਦਰ ਸਰ ਜੀ ਵੱਲੋਂ ਮੈਨੂੰ ਇੱਕ ਕਿਤਾਬ, ਮੇਰੇ ਪੜ੍ਹਨ ਦੇ ਰੁਝਾਨ ਨੂੰ ਦੇਖਦਿਆਂ ਹੋਇਆਂ ਮੈਨੂੰ ਇੱਕ ਕਿਤਾਬ ਪੜ੍ਹਨ ਦੀ ਸਲਾਹ ਦਿੱਤੀ, ਜਿਸ ਦਾ ਨਾਮ ਸ਼ਬਦ ਜੰਗ। ਸ਼ਬਦ ਜੰਗ ਕਿਤਾਬ ਜਦੋਂ ਮੇਰੇ ਹੱਥ ਵਿੱਚ ਆਈ ਤਾਂ ਇੱਕ ਵੱਖਰੀ ਐਨਰਜੀ, ਇੱਕ ਵੱਖਰਾ ਮੈਨੂੰ ਇੱਦਾਂ ਲੱਗਿਆ ਕਿ ਜਿਵੇਂ ਇੱਕ ਸਿਰਫ ਮਹਿਜ਼ ਕਿਤਾਬ ਨਹੀਂ ਹੈ ਕਿ ਉਹ ਸ਼ੈ ਆ, ਅਤੇ ਜਦੋਂ ਇਸ ਸ਼ੈ ਨੂੰ ਘੜਨ ਵਾਲੇ ਸਾਡੇ ਵਿਚਕਾਰ ਹੋਣ 'ਤੇ ਥੋੜ੍ਹੀ ਜਿਹੀ ਹਿਚਕਚਾਹਟ ਵੀ ਮਹਿਸੂਸ ਹੁੰਦੀ ਆ। ਮੈਂ ਸ਼ੁਰੂ ਦੇ ਵਿੱਚ ਹੀ ਮਾਫੀ ਚਾਹਾਂਗੀ ਕਿ ਜੇ ਮੇਰੇ ਤੋਂ ਕੁਝ ਵੀ ਉੱਚਾ ਨੀਚਾ ਨੀਵਾਂ ਬੋਲਿਆ ਗਿਆ ਤਾਂ ਮੈਨੂੰ ਮਾਫ ਕਰਨਾ, ਨਿਮਾਣੀ ਸਮਝ ਕੇ ਮਾਫ ਕਰਨਾ। ਮੈਂ ਅਗਲੀ ਵਾਰ ਹੋਰ ਕੋਸ਼ਿਸ਼ ਕਰਾਂਗੀ ਕਿ ਮੈਂ ਆਪਦੇ ਸ਼ਬਦਾਂ ਨੂੰ ਵੀ ਘੜ ਸਕਾਂ ਅਤੇ ਤੁਹਾਡੇ ਸਾਹਮਣੇ ਬਿਹਤਰੀਨ ਤਰੀਕੇ ਨਾਲ ਪੇਸ਼ ਕਰ ਸਕਾਂ। ਸ਼ਬਦ ਜੰਗ ਕਿਤਾਬ ਪੜ੍ਹਦਿਆਂ ਸਮੇਂ ਮੈਨੂੰ ਅਹਿਸਾਸ ਹੋਇਆ ਕਿ ਸਮਾਜ ਵਿੱਚ ਜੋ ਵਰਤਾਰਾ ਵਰਤ ਰਿਹਾ ਹੈ, ਜੋ ਜਾਂ ਜੋ ਵਰਤਣਾ ਹੈ, ਉਹ ਸਾਰੀ ਖੇਡ ਸ਼ਬਦ ਜੰਗ ਦੀ ਹੀ ਹੈ।
ਹਥਿਆਰ ਜੰਗ ਦਾ ਆਕਾਰ ਕਿਹੋ ਜਿਹਾ ਹੋਏਗਾ, ਉਸ ਦਾ ਨਤੀਜਾ ਕਿਹੋ ਜਿਹਾ ਹੋਏਗਾ, ਇਹ ਵੀ ਸ਼ਬਦਾਂ ਤੇ ਹੀ ਨਿਰਭਰ ਕਰਦਾ ਹੈ। ਅਸਾਵੀਂ ਜੰਗ ਅਤੇ ਸ਼ਬਦਾਂ ਦੀ ਮਹੱਤਤਾ ਨੂੰ ਬਿਆਨ ਕਰਦੀ ਹੋਈ ਇਸ ਕਿਤਾਬ ਨੇ ਮੇਰੇ ਸਾਹਮਣੇ ਬਹੁਤ ਕੁਝ ਫਰੋਲ ਕੇ ਰੱਖਿਆ, ਕਿਉਂਕਿ ਇੱਕ ਨੌਜਵਾਨ ਹੋਣ ਤੇ ਮੈਂ ਬਹੁਤ ਸਾਰੀਆਂ ਚੀਜ਼ਾਂ ਤੋਂ ਅਣਜਾਣ ਸਾਂ। ਜਿਵੇਂ ਅਸਾਵੀਂ ਜੰਗ ਕੀ ਹੁੰਦੀ ਹੈ, ਮੈਨੂੰ ਇਸ ਚੀਜ਼ ਬਾਰੇ ਬਿਲਕੁਲ ਵੀ ਨਹੀਂ ਪਤਾ ਸੀ। ਸੁਣਦੇ ਸੀ ਹਥਿਆਰ ਜੰਗ, ਸ਼ਬਦ ਜੰਗ ਕੀ ਹੈ, ਮੈਂ ਇਸ ਤੋਂ ਵੀ ਬਹੁਤ ਦੂਰ ਸੀ। ਪਰ ਜਦੋਂ ਮੈਂ ਇਸ ਕਿਤਾਬ ਨੂੰ ਪੜ੍ਹਿਆ ਤਾਂ ਮੇਰੇ ਅੰਦਰ ਜੋ ਬਹੁਤ ਸਮੇਂ ਤੋਂ ਸਵਾਲ ਸਨ, ਉਹਨਾਂ ਦੇ ਜਵਾਬ ਮੈਨੂੰ ਆਪਣੇ ਆਪ ਮਿਲੇ। ਮੈਂ ਸੋਚਦੀ ਹੁੰਦੀ ਸੀ ਕਿ ਹਕੂਮਤੀ ਧਿਰ, ਜਿਨ੍ਹਾਂ ਨੂੰ ਕਿਤੇ ਨਾ ਕਿਤੇ ਅਸੀਂ ਹੀ ਚੁਣਦੇ ਹਾਂ, ਤੇ ਉਹ ਸਾਡੇ ਉੱਤੇ ਆਪਣਾ ਪ੍ਰਭਾਵ ਕਿਵੇਂ ਪਾ ਲੈਂਦੇ ਨੇ। ਪਤਾ ਲੱਗਿਆ ਕਿ ਸ਼ਬਦਾਂ ਦੇ ਰਾਹੀਂ, ਸ਼ਬਦਾਂ ਦੇ ਰਾਹੀਂ, ਪ੍ਰਚਾਰ ਦੇ ਰਾਹੀਂ ਕਿਵੇਂ ਉਹ ਸਾਡੇ ਮਨਾਂ ਨੂੰ ਠੱਗਦੇ ਵੀ ਨੇ, ਸਾਨੂੰ ਕਿਵੇਂ ਆਪਣੇ ਆਪ ਆਪਣੇ ਪ੍ਰਤੀ ਲੁਭਾ ਲੈਂਦੇ ਨੇ। ਜਦੋਂ ਚੋਣਾਂ ਹੁੰਦੀਆਂ ਨੇ, ਜਦੋਂ ਵੋਟਾਂ ਹੁੰਦੀਆਂ ਨੇ, ਉਹਨਾਂ ਦੇ ਹੱਥ ਵਿੱਚ ਕੋਈ ਹਥਿਆਰ ਤਾਂ ਨਹੀਂ ਨਾ ਹੁੰਦਾ, ਉਹ ਸ਼ਬਦ ਹੀ ਹੁੰਦੇ ਹਨ ਜੋ ਸਾਨੂੰ ਪ੍ਰਭਾਵ ਕਰ ਪ੍ਰਭਾਵਿਤ ਕਰਦੇ ਨੇ ਕਿ ਅਸੀਂ ਉਹਨਾਂ ਦੇ ਵੱਲ ਖਿੱਚੀਏ ਜਾਂ ਉਹਨਾਂ ਦੇ ਵੱਲ ਜਾਈਏ। ਪਤਾ ਲੱਗਿਆ ਕਿ ਜਿਨ੍ਹਾਂ ਵੱਲ ਅਸੀਂ ਕਦੇ ਧਿਆਨ ਵੀ ਨਹੀਂ ਦਿੰਦੇ, ਉਹ ਸ਼ਬਦ ਇੰਨਾ ਇੰਨੀ ਵੱਡੀ ਚੀਜ਼ ਦੇ ਲਈ ਜ਼ਿੰਮੇਵਾਰ ਹੁੰਦੇ ਹਨ। ਜੇ ਕਹਿ ਦਈਏ ਕਿ ਸ਼ਬਦ ਜਿਹੜੇ ਹੈਗੇ ਉਹ ਕਿਸੇ ਦੇ ਕਿਰਦਾਰ ਕਿਰਦਾਰ ਤੇ ਇਤਿਹਾਸ ਦੀ ਪੜਚੋਲ ਕਰਦੇ ਨੇ। ਜੇ ਕਿਰਦਾਰ ਦੀ ਗੱਲ ਕਰੀਏ, ਇੱਕ ਪਾਸੇ ਆਦਰ ਕਰਨ ਵਾਲਾ ਹੁੰਦਾ ਤੇ ਇੱਕ ਪਾਸੇ ਗਾਲਾਂ ਕੱਢਣ ਵਾਲਾ ਵੀ ਹੁੰਦਾ। ਇਹਦੇ ਪਿੱਛੇ ਸ਼ਬਦਾਂ ਦੀ ਉਹ ਧਰੋਹਰ ਹੀ ਕੰਮ ਕਰਦੀ ਹੈ ਕਿ ਕਿਹੋ ਜਿਹੇ ਸ਼ਬਦਾਂ ਜਿਹੜੇ ਉਹਨਾਂ ਵੱਲੋਂ ਚੁਣੇ ਗਏ ਨੇ। ਸਾਡਾ ਸਾਡਾ ਕਿਰਦਾਰ, ਸਾਡਾ ਇਤਿਹਾਸ ਸ਼ਬਦ ਜੰਗ ਤੇ ਹੀ ਹੈ। ਮੈਂ ਮੇਰੀ ਟੀਚਿੰਗ ਪ੍ਰੈਕਟਿਸ ਚੱਲ ਰਹੀ ਹੈ ਅਤੇ ਇੱਕ ਦਿਨ ਮੈਂ ਕਲਾਸ ਦੇ ਵਿੱਚ ਮੇਰੇ ਹੱਥ ਵਿੱਚ ਕਿਤਾਬ ਸੀ ਅਤੇ ਇੱਕ ਬੱਚੇ ਨੇ ਮੈਨੂੰ ਪੁੱਛਿਆ ਕਿ ਮੈਮ, ਸ਼ਬਦ ਜੰਗ ਬਾਰੇ ਤੁਸੀਂ ਵੀ ਇਹ ਕਿਤਾਬ ਕਿਸ ਦੇ ਬਾਰੇ ਆ? ਤਾਂ ਮੈਂ ਉਹਨਾਂ ਨੂੰ ਦੋ ਸਵਾਲ ਮੈਂ ਪੁੱਛੇ। ਕੁਝ ਸਿੱਧੇ ਤੌਰ 'ਤੇ ਮੈਂ ਉਹਨਾਂ ਨੂੰ ਕੁਝ ਗੱਲਾਂ ਨਹੀਂ ਕਹਿ ਸਕਦੀ ਸੀ ਅਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ, ਰਜੇ, ਜਦੋਂ ਵੀ ਤੁਹਾਨੂੰ ਵਕਤ ਮਿਲਿਆ, ਵਕਤ 'ਚੋਂ ਵਕਤ ਕੱਢ ਕੇ ਸ਼ਬਦ ਜੰਗ ਕਿਤਾਬ ਜ਼ਰੂਰ ਪੜ੍ਹਨੀ, ਕਿਉਂਕਿ ਬਹੁਤ ਸਾਰੀਆਂ ਨੌਜਵਾਨ ਹੋਣ ਦੇ ਵਜੋਂ ਮੈਂ ਇਹ ਮਹਿਸੂਸ ਕੀਤਾ ਕਿ ਸਾਨੂੰ ਅਜਿਹੀਆਂ ਚੀਜ਼ਾਂ ਜਾਣਨ ਦੀ ਬਹੁਤ ਲੋੜ ਹੈ ਜਾਂ ਅਜਿਹੀਆਂ ਗੱਲਾਂ ਜਾਣਨ ਦੀ ਬਹੁਤ ਲੋੜ ਹੈ ਜੋ ਸਾਡੇ ਅਗਲੇਰੇ ਸਮੇਂ 'ਤੇ ਬਹੁਤ ਪ੍ਰਭਾਵ ਪਾਏਗਾ। ਸਾਨੂੰ ਬਹੁਤ ਗਿਆਨ ਤੋਂ ਹੀਣਾ ਕੀਤਾ ਜਾ ਰਿਹਾ ਹੈ, ਸਾਨੂੰ ਪਤਾ ਵੀ ਨਹੀਂ ਲੱਗ ਰਿਹਾ ਕਿ ਅਸੀਂ ਕਿੱਥੇ ਜੇ ਪਛੜੇ ਰਹਿ ਗਏ। ਅਜੋਕੇ ਸਮੇਂ ਵਿੱਚ ਭਾਵੇਂ ਸਾਡੇ ਕੋਲੇ ਬੜੀਆਂ ਸਹੂਲਤਾਂ ਨੇ, ਸਾਡੇ ਕੋਲੇ ਮੋਬਾਈਲ ਹੈ, ਸਾਡੇ ਕੋਲੇ ਨੈਟਵਰਕ ਹੈ, ਸਾਡੇ ਕੋਲੇ ਸਭ ਕੁਝ ਹੈ, ਫਿਰ ਵੀ ਅਸੀਂ ਇੰਨੀ ਘਾਲਣਾ ਕਿਵੇਂ ਘੱਲ ਰਹੇ ਹਾਂ? ਸਾਡੇ ਕੋਲੇ ਕਿਹੜੀ ਚੀਜ਼ ਆ ਜਿਹਦੀ ਘਾਟ ਰਹਿ ਗਈ? ਅਤੇ ਮੈਂ ਅਹਿਸਾਸ ਕੀਤਾ ਉਹ ਹੈ ਸ਼ਬਦ।
ਕਿਤਾਬ ਦੇ ਵਿੱਚ ਬੜੀ ਸੋਹਣੀ ਗੱਲ ਲਿਖੀ ਹੋਈ ਸੀ ਕਿ ਅਸੀਂ ਬਹੁਤ ਸਾਰੇ ਹਥਿਆਰ ਲੈ ਕੇ ਲੱਖ ਆਪਣਾ ਬਚਾਅ ਕਰ ਲਈਏ, ਲੱਖ ਅਸੀਂ ਲੜ ਲਈਏ, ਪਰ ਹਕੂਮਤੀ ਧਿਰਾਂ ਦੇ ਸ਼ਬਦ ਹੀ ਤੈਅ ਕਰਦੇ ਹਨ ਕਿ ਕੌਣ ਅੱਤਵਾਦੀ ਹੈ ਤੇ ਕੌਣ ਜੰਗਜੂ। ਇਸ ਤੋਂ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਸ਼ਬਦਾਂ ਦੀ ਕਿੰਨੀ ਮਹੱਤਤਾ ਤੇ ਕਿੰਨੀ ਮਾਨਤਾ ਹੈ। ਸ਼ਬਦਾਂ ਤੋਂ ਬਗੈਰ ਸਾਡੇ ਵਿਚਾਰ ਸਾਡੇ ਅਸੀਂ ਪ੍ਰਗਟਾ ਹੀ ਨਹੀਂ ਸਕਦੇ। ਜਿਵੇਂ ਮੈਂ ਕਿਹਾ, ਗਿਆਨ ਤੋਂ ਹੀਣਾ ਕੀਤਾ ਜਾ ਰਿਹਾ ਹੈ। ਸਾਡੇ ਮਨਾਂ ਨੂੰ, ਸਾਡੇ ਸ਼ਬਦਾਂ ਨੂੰ ਕੁਝ ਧਿਰਾਂ ਗੀਆਂ ਆਪਣੇ ਸ਼ਬਦ ਦੇ ਕੇ ਜਾਂ ਉਹਨਾਂ ਨੂੰ ਆਪਣੇ ਅਰਥ ਦੇ ਕੇ ਸਾਡੇ ਆਪਣੇ ਸ਼ਬਦ, ਸਾਡੇ ਆਪਣੇ ਅਰਥ ਸਾਡੇ ਤੋਂ ਖੋਹੇ ਜਾ ਰਹੇ ਹਨ। ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ, ਪਰ ਜਦੋਂ ਮੈਂ ਇਹ ਕਿਤਾਬ ਪੜ੍ਹੀ ਤਾਂ ਮੇਰੇ ਅੱਖਾਂ ਦੇ ਅੱਗਿਓਂ ਬਹੁਤ ਸਾਰੇ ਪਰਦੇ ਉੱਠੇ। ਮੈਂ ਜਾਣਿਆ ਕਿ ਮੇਰੀ ਹੋਂਦ ਨੂੰ ਜੇ ਮੈਂ ਬਚਾਉਣਾ ਜਾਂ ਮੇਰੇ ਧਰਮ ਨੂੰ ਜੇ ਮੈਂ ਬਚਾਉਣਾ ਜਾਂ ਇਸ ਸਮਾਜ ਵਿੱਚ ਜੇ ਅਸੀਂ ਆਪਣੀ ਹੋਂਦ ਬਚਾਉਣਾ ਚਾਹੁੰਦੇ ਹੋ ਚਾਹੁੰਦੇ ਹੋ ਤਾਂ ਮੇਰੀ ਨੌਜਵਾਨ ਸਾਥੀਆਂ ਨੂੰ ਬੇਨਤੀ ਹੈ ਕਿ ਸਮੇਂ ਸਮੇਂ ਚੋਂ ਸਮਾਂ ਕੱਢ ਕੇ ਕਿਰਪਾ ਕਰਕੇ ਕਿਤਾਬ ਜ਼ਰੂਰ ਪੜ੍ਹਨਾ, ਕਿਉਂਕਿ ਸਾਡਾ ਭਵਿੱਖ ਸਾਡੇ ਹੱਥ ਹੈ, ਸਾਡੇ ਸ਼ਬਦਾਂ 'ਤੇ ਹੈ, ਸਾਡੀ ਸੋਚ 'ਤੇ ਹੈ ਅਤੇ ਸ਼ਬਦ ਹੀ ਸਾਡੀ ਸੋਚ ਦੇ ਪੈਮਾਨੇ ਨੂੰ ਤੈਅ ਕਰਦੇ ਹਨ। ਸ਼ਬਦ ਹੀ ਸਾਨੂੰ ਸ਼ਕਤੀ ਦਿੰਦੇ ਹਨ ਅਤੇ ਤਾਕਤ ਕਰਦੇ ਹਨ। ਇੱਕ ਗੱਲ ਮੈਨੂੰ ਕਿਤਾਬ ਵਿੱਚੋਂ ਹੋਰ ਸੋਹਣੀ ਯਾਦ ਆਈ ਕਿ ਪੜ੍ਹਨਾ ਕਿਉਂ ਜ਼ਰੂਰੀ ਹੈ। ਕਿਤਾਬ ਵਿੱਚ ਬੜੇ ਸੋਹਣੇ ਸ਼ਬਦਾਂ ਨਾਲ ਲਿਖਿਆ ਹੋਇਆ ਸੀ ਕਿ ਪੜ੍ਹਨਾ ਸਿਰਫ ਇਸੇ ਲਈ ਜ਼ਰੂਰੀ ਨਹੀਂ ਹੈ ਕਿ ਅਸੀਂ ਸਮਾਜ ਨੂੰ ਕਿਵੇਂ ਸਮਝ ਸਕਦੇ ਹਾਂ, ਬਲਕਿ ਇਸ ਲਈ ਜ਼ਰੂਰੀ ਆ ਕਿ ਹਕੂਮਤੀ ਧਿਰਾਂ ਨੂੰ ਅਸੀਂ ਆਪਣੇ ਸ਼ਬਦਾਂ ਦੇ ਨਾਲ ਜਾਂ ਉਹਨਾਂ ਦੇ ਸ਼ਬਦਾਂ ਦੇ ਢੁਕਵੇਂ ਸ਼ਬਦਾਂ ਦੇ ਨਾਲ ਕਿਵੇਂ ਉਲਟ ਫੇਰ ਜਵਾਬ ਦੇ ਸਕਦੇ ਹਾਂ ਅਤੇ ਉਹਨਾਂ ਨੂੰ ਕਿਵੇਂ ਨੱਥ ਪਾ ਸਕਦੇ ਹਾਂ। ਅਸੀਂ ਬਹੁਤ ਪ੍ਰਚਾਰ ਕਰਦੇ ਹਾਂ, ਅਸੀਂ ਬਹੁਤ ਲੜਾਈਆਂ ਲੜਦੇ ਹਾਂ, ਪਰ ਜਿੱਥੇ ਸਾਡੇ 'ਚ ਘਾਟ ਰਹਿ ਜਾਂਦੀ ਉਹ ਸ਼ਬਦਾਂ ਦੀ ਹੀ ਰਹਿ ਜਾਂਦੀ ਆ। ਕਿਉਂਕਿ ਅੱਜ ਦੇ ਨੌਜਵਾਨ, ਮੈਂ ਖੁਦ ਮਹਿਸੂਸ ਕੀਤਾ ਕਿ ਮੈਂ ਵੀ ਬਹੁਤ ਸ਼ਬਦਾਂ ਤੋਂ ਦੂਰ ਸੀ। ਇੱਕ ਕਹਿੰਦੇ ਹੁੰਦੇ ਨੇ, ਇੱਕ ਕਿਤਾਬ, ਅਸਲ ਕਿਤਾਬ ਇੱਕ ਇਨਸਾਨ ਦੀ ਜ਼ਿੰਦਗੀ, ਸਹੀ ਕਿਤਾਬ ਜ਼ਿੰਦਗੀ ਬਦਲ ਦਿੰਦੀ ਆ, ਅਤੇ ਇਸ ਕਿਤਾਬ ਨੇ ਮੇਰੀ ਸੱਚਮੁੱਚ ਮੇਰੇ ਸੋਚ ਦੇ ਪੈਮਾਨੇ ਨੂੰ ਬਦਲ ਕੇ ਰੱਖ ਦਿੱਤਾ। ਅਤੇ ਮੈਂ ਡਿਸਾਈਡ ਫੈਸਲਾ ਲਿਆ ਕਿ ਮੈਂ ਵੀ ਆਪਣੀ ਲਾਇਬ੍ਰੇਰੀ ਦਾ ਇਸ ਕਿਤਾਬ ਨੂੰ ਸ਼ਿੰਗਾਰ ਬਣਾਵਾਂਗੀ। ਮੇਰਾ ਭਰਾ ਜੋ ਬਾਹਰ ਪੜ੍ਹ ਰਿਹਾ ਹੈ, ਮੈਂ ਉਹਨੂੰ ਵੀ ਕਿਹਾ, ਮੈਂ ਕਿਹਾ ਕਿਤਾਬ ਜ਼ਰੂਰ ਪੜ੍ਹਨੀ, ਭਾਵੇਂ ਇੱਕ ਪੰਨਾ ਦੋ ਪੰਨੇ ਰੋਜ਼ ਪੜ੍ਹ ਲੈ, ਸਾਲ 'ਚ ਪੜ੍ਹ ਲੈ, ਦੋ ਸਾਲ 'ਚ ਪੜ੍ਹ ਲੈ, ਪਰ ਪੜ੍ਹਨੀ ਜ਼ਰੂਰ ਹੈ। ਕਿਉਂਕਿ ਮੈਂ ਚਾਹੁੰਦੀ ਹਾਂ ਕਿ ਉਸਦੇ ਸੋਚ ਦੇ ਪੈਮਾਨੇ ਵੀ ਚੇਂਜ ਹੋਣ, ਕਿਸ ਤਰ੍ਹਾਂ ਦੂਸਰੀਆਂ ਧਿਰਾਂ ਦੇ ਨਾਲ ਉਹ ਆਪਦੀ ਭੇੜ ਲਗਾ ਸਕਦਾ ਹੈ, ਉਹ ਇਸ ਕਿਤਾਬ ਤੋਂ ਹੀ ਸਿੱਖ ਸਕਦੇ ਹਾਂ। ਅਖੀਰ ਵਿੱਚ ਮੈਂ ਇੰਨੇ ਹੀ ਸ਼ਬਦਾਂ ਦੇ ਨਾਲ ਆਗਿਆ ਲੈਣਾ ਚਾਹਾਂਗੀ। ਨੌਜਵਾਨ ਸਾਥੀਓ, ਜੇਕਰ ਆਪਣੀ ਹੋਂਦ ਨੂੰ ਬਚਾਉਣਾ ਹੈ, ਜੇਕਰ ਆਪਣੇ ਇਤਿਹਾਸ ਦੇ ਪੜਾਵਾਂ ਨੂੰ ਬਚਾਉਣਾ ਹੈ, ਤਾਂ ਸ਼ਬਦਾਂ ਦੇ ਨਾਲ ਜੁੜੋ, ਇਸ ਕਿਤਾਬ ਨੂੰ ਪੜ੍ਹਨ ਦੀ ਕੋਸ਼ਿਸ਼ ਕਰੋ।
ਮੇਰੇ ਲਈ ਵੀ ਇਹ ਪੜ੍ਹਨੀ ਬਹੁਤ ਸੌਖੀ ਨਹੀਂ ਸੀ, ਕਿਉਂਕਿ ਹਰੇਕ ਇਸ ਬੁੱਕ ਦੇ ਹਰੇਕ ਸ਼ਬਦ ਦਾ ਆਪਣਾ ਆਪਣਾ ਇੱਕ ਮਤਲਬ ਹੈ ਤੇ ਆਪਣਾ ਆਪਣਾ ਇੱਕ ਅਰਥ ਹੈ। ਜਿਵੇਂ ਕਿ ਅਸਾਮੀ ਜੰਗ, ਇਸ ਚੀਜ਼ ਇਸ ਕਿਤਾਬ ਵਿੱਚ ਉਸ ਦਾ ਜ਼ਿਕਰ ਕੀਤਾ ਗਿਆ। ਅਸਾਮੀ ਜੰਗ ਭਾਵ ਬੇਮੇਚੀ ਜੰਗ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਬਹੁਤ ਵੱਡੀ ਸੱਤਾ ਦੇ ਨਾਲ ਬਹੁਤ ਥੋੜ੍ਹੇ ਲੋਕਾਂ ਦਾ ਭੇੜ ਹੋ ਜਾਣਾ, ਤੇ ਇਹ ਭੇੜ ਕਿਸੇ ਸੱਤਾ ਦੇ ਲਈ ਨਹੀਂ ਬਲਕਿ ਸੱਚ ਅਤੇ ਝੂਠ ਦੇ ਲਈ ਹੁੰਦਾ। ਜੇਕਰ ਅਸੀਂ ਵੀ ਆਪਣੀ ਹੋਂਦ ਨੂੰ ਬਚਾਉਣਾ ਹੈ, ਜੇਕਰ ਅਸੀਂ ਵੀ ਆਪਣੀ ਸੋਚ ਨੂੰ ਅੱਗੇ ਲੈ ਕੇ ਜਾਣਾ ਹੈ, ਅਸੀਂ ਆਪਣੇ ਇਤਿਹਾਸ ਨੂੰ ਬਚਾਉਣਾ ਹੈ, ਅਸੀਂ ਗਿਆਨ ਦੇ ਨਾਲ ਜੁੜਨਾ ਹੈ, ਤਾਂ ਮੇਰੀ ਅਰਜ਼ ਹੈ ਤੁਹਾਡੇ ਚਰਨਾਂ ਦੇ ਵਿੱਚ ਕਿ ਇਸ ਕਿਤਾਬ ਨੂੰ ਜ਼ਰੂਰ ਪੜ੍ਹਿਓ, ਇਸ ਕਿਤਾਬ ਤੋਂ ਜਾਣਿਓ, ਇਸ ਕਿਤਾਬ ਨੂੰ ਸਮਝਿਓ। ਧੰਨਵਾਦ।